ਅੰਮ੍ਰਿਤਸਰ ਵਿੱਚ ਇੱਕ ਵਾਰ ਫਿਰ BJP ਸਰਕਾਰ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ ਦੇ ਲੱਗੇ ਨਾਅਰੇ, ਮਨੂਵਾਦ ਸੇ ਆਜ਼ਾਦੀ ਅਤੇ ਜਾਤ ਪਾਤ ਤੋਂ ਆਜ਼ਾਦੀ ਦੇ ਵੀ ਲੱਗੇ ਨਾਅਰੇ।
अब BJP की गुंडागर्दी नहीं चलेगी, नहीं चलेगी। और रंगा बिल्ला हाय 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 और मोदी शाह हाय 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 हाय। और मनुवाद की गुंडागर्दी नहीं चलेगी, नहीं चलेगी। और अमित शाह तेरी गुंडागर्दी नहीं चलेगी, नहीं चलेगी। मोदी सरकार हाय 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 हाय। मनुवाद की गुंडागर्दी आजादी, आरएसएस से आजादी, मनुवाद से आजादी, आरएसएस से आजादी, जात पात से आजादी, आजादी, आरएसएस से आजादी, जात पात से आजादी, भेदभाव से आजादी, असमानता से आजादी, अशिक्षा से आजादी, मनुवाद से आजादी, मनुवाद से आजादी, आजादी, आरएसएस से आजादी, आरएसएस से आजादी, आरएसएस से आजादी, मनुवाद से आजादी, जात पात से आजादी, भेदभाव से आजादी, असमानता से आजादी, अशिक्षा से आजादी, मनुवाद से आजादी, आरएसएस से आजादी, आरएसएस से आजादी, आरएसएस से आजादी, आरएसएस से आजादी, मनुवाद से आजादी, मनुवाद से आजादी, मनुवाद से आजादी, मनुवाद से आजादी।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਆ ਜਿਹੜਾ ਤੁਸੀਂ ਇੱਥੇ ਰੋਸ ਸਾਰਾ।
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ, ਆਗੂ ਯੁਵਾ ਸ਼ਕਤੀ ਮੋਰਚਾ। ਅ, ਜਿਵੇਂ ਕਿ ਤੁਸੀਂ ਜਾਣਦੇ ਜੇ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਸੰਸਦ ਦੇ ਵਿੱਚ ਜੋ ਅਪਮਾਨਜਨਕ ਟਿੱਪਣੀ ਔਰ ਜਿਸ ਤਰੀਕੇ ਦੇ ਨਾਲ ਅ, ਸ਼ਬਦ ਵਰਤੇ, ਉਹਦੇ ਖਿਲਾਫ ਪੂਰੇ ਭਾਰਤ 'ਚ ਰੋਸ਼ ਹੈਗਾ। ਅੰਮ੍ਰਿਤਸਰ ਦੇ ਵਿੱਚ ਵੀ ਅ, ਸਮੂਹ ਜਥੇਬੰਦੀਆਂ ਜਿਹੜੀਆਂ ਲਗਾਤਾਰ ਪ੍ਰਦਰਸ਼ਨ ਕਰ ਰਹੀਆਂ। ਅੱਜ ਭਗਵਾਨ ਵਾਲਮੀਕੀ ਅ, ਨਾਮਲੇਵਾ ਸੰਗਤ ਸਮੂਹ ਇਕੱਠੀ ਹੋਈ ਹੈ ਔਰ ਬਾਰ-ਬਾਰ ਇਹੀ ਕਵਾਂਗੇ, ਜਾਂ ਤੇ ਅਮਿਤ ਸ਼ਾਹ ਮਾਫੀ ਮੰਗੇ ਜਾਂ ਅਸਤੀਫਾ ਦੇਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਇੰਨਾ ਤਿੱਖਾ ਸੰਘਰਸ਼ ਹੋਊਗਾ ਕਿ ਭਾਜਪਾ ਸਰਕਾਰ ਸ਼ਾਇਦ ਅ, ਪੂਰੀ ਤਰ੍ਹਾਂ ਉਹਦੇ ਮੂੰਹ ਡਿੱਗ ਜੇਗੀ। ਅੱਗੇ ਹੀ ਇਹ ਮੈਜੋਰਟੀ ਦੇ ਬਿਨਾਂ ਹੈਗੀ ਆ, ਦੋ ਸੌ ਸੱਤਰ ਤੋਂ ਥੱਲੇ ਹੈਗੀ ਆ। ਔਰ ਮੈਂ ਨਾਲ ਬੇਨਤੀ ਕਰਾਂਗਾ ਨਿਤਿਸ਼ ਕੁਮਾਰ ਨੂੰ, ਆਪਣੇ ਸਮਾਜ ਤੋਂ ਨੇ, ਉਹਨਾਂ ਕੋਲ ਅੱਜ ਮੌਕਾ ਹੈਗਾ ਬਿਹਾਰ ਦੇ ਮੁੱਖ ਮੰਤਰੀ ਨੂੰ ਆਪਣੇ ਸਮਾਜ ਨਾਲ ਖੜਨਾ, ਇਹ ਸਰਕਾਰ ਤੋਂ ਸਪੋਰਟ ਵਾਪਸ ਲੈਣਾ। ਜਿਹੜੀ ਸਰਕਾਰ ਬਾਬਾ ਸਾਹਿਬ ਦੇ ਅ, ਸੰਵਿਧਾਨ ਨਿਰਮਾਤਾ ਦੇ ਬਾਰੇ ਇੱਦਾਂ ਦੇ ਸੋਚ ਰੱਖਦੀ ਹੋਵੇ, ਮਨੂਵਾਦੀ ਸੋਚ ਰੱਖਦੀ ਹੋਵੇ, ਮਨੂ ਸਮ੍ਰਿਤੀ 'ਚ ਵਿਸ਼ਵਾਸ ਰੱਖਦੀ ਹੋਵੇ, ਉਸ ਸਰਕਾਰ ਦਾ ਡਿੱਗ ਜਾਣਾ ਹੀ ਸਹੀ ਹੈਗਾ। ਬਾਰ-ਬਾਰ ਬੇਨਤੀ ਕਰਾਂਗੇ ਜੀ ਕਿ ਬਾਬਾ ਸਾਹਿਬ ਕੇ सम्मान में ਯੁਵਾ ਸ਼ਕਤੀ ਮੋਰਚਾ ਮੈਦਾਨ ਮੇਂ, ਸਮੂਹ ਸਮਾਜ ਜਿਹੜਾ ਵਾ ਬਾਬਾ ਸਾਹਿਬ ਦੇ ਸਨਮਾਨ 'ਚ ਆਇਆ। ਔਰ ਅਹਿਮਦਾਬਾਦ ਦੇ ਵਿੱਚ ਜਿਹੜੀ ਕੱਲ੍ਹ ਘਟਨਾ ਹੋਈ, ਬਾਬਾ ਸਾਹਿਬ ਜੀ ਦੀ ਪ੍ਰਤਿਮਾ ਜਿਹੜੀ ਆ ਅ, ਉਹਦੇ ਨਾਲ ਅ, ਕਸ਼ਤੀ ਪਹੁੰਚਾਈ ਗਈ, ਉਹ ਕਿਤੇ ਨਾ ਕਿਤੇ ਆਰਐਸਐਸ ਦੀ ਸੋਚ ਦੱਸ ਰਹੀ ਹੈ। ਗੁਜਰਾਤ ਭਾਜਪਾ ਦਾ ਗੜ੍ਹ ਹੈਗਾ, ਅਹਿਮਦਾਬਾਦ ਅਮਿਤ ਸ਼ਾਹ ਦਾ ਗੜ੍ਹ ਹੈਗਾ ਔਰ ਕਿਤੇ ਨਾ ਕਿਤੇ ਆਰਐਸਐਸ ਦੀ ਇਹ ਪ੍ਰਯੋਜਿਤ ਪ੍ਰੋਗਰਾਮ ਹੈਗਾ ਸੀ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਉਣਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮਨੂ ਸਮ੍ਰਿਤੀ ਨੂੰ ਹਰ ਜਗ੍ਹਾ ਸਾੜਿਆ ਜਾਏਗਾ, ਜਿੱਦਾਂ ਅੱਜ ਅੰਮ੍ਰਿਤਸਰ 'ਚ ਸਾੜਿਆ ਗਿਆ। ਲਗਾਤਾਰ ਰੋਸ ਪ੍ਰਦਰਸ਼ਨ ਹੋਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਕਾਰਿਆਲਿਆ ਵੀ ਘੇਰਿਆ ਜਾਏਗਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।
ਪ੍ਰਧਾਨ ਜੀ, ਨਾਂ ਦੱਸ ਕੇ ਆ ਜਿਹੜਾ ਇੱਥੇ ਬਾਬਾ ਸਾਹਿਬ ਦੇ ਪਹੁੰਚੇ ਹੋ, ਜਿਹੜਾ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਜੀ ਇਹਦਾ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਔਰ ਸੇਵਾਦਾਰ ਧੂਣਾ ਸਾਹਿਬ ਟਰਸਟ ਤੋਂ ਅ, ਜਿਸ ਤਰ੍ਹਾਂ ਕਿ ਇਹ ਅੱਜ ਮੈਸੇਜ ਮਿਲਿਆ ਸੀ ਸਾਰੇ ਵੀਰਾਂ ਵੱਲੋਂ, ਸਾਡੇ ਨਿਤਿਸ਼ ਵੀਰ ਵੱਲੋਂ ਜੀ, ਇਹ ਜਿਹੜਾ ਬਾਬਾ ਸਾਹਿਬ ਜੀ ਬਾਰੇ ਬਹੁਤ ਗਲਤ ਸ਼ਬਦਾਵਲੀ ਜਿਹੜੀ ਉਹ ਬੋਲੀ ਗਈ ਹੈ, ਕਿਉਂਕਿ ਅਸੀਂ ਇੱਕ ਸਮਾਜ ਦੇ ਲੋਕ ਹਾਂ, ਸਾਨੂੰ ਹਰ ਕਿਤੇ ਮਤਲਬ ਨੀਚ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਹਨਾਂ ਸਰਕਾਰਾਂ ਨੂੰ, ਕੋਈ ਵੀ ਸਰਕਾਰ ਹੋਵੇ, ਚਾਹੇ ਉਹ ਸਾਡੀਆਂ ਮੌਜੂਦਾ ਸਰਕਾਰਾਂ ਹੋਣ, ਚਾਹੇ ਕਿਸੇ ਤਰ੍ਹਾਂ ਦੀ ਵੀ ਸਰਕਾਰ ਹੋਵੇ, ਮੈਂ ਇੱਕ ਗੱਲ ਉਹਨਾਂ ਨੂੰ ਕ- ਕੰਨ ਖੋਲ੍ਹ ਕੇ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੈਸੇਜ ਆ ਨਾ, ਤੁਸੀਂ ਬਹੁਤ ਗਲਤ ਮੈਸੇਜ ਆ ਜਿਹੜਾ ਲੋਕਾਂ ਦੇ ਵਿੱਚ ਦਿੱਤਾ ਵਾ। ਲੋਕ ਕਦੀ ਵੀ, ਸਾਡੀ ਸਮਾਜ ਦੇ ਲੋਕ ਕਦੀ ਵੀ ਇਹ ਗੱਲਾਂ ਨੂੰ ਬਰਦਾਸ਼ਤ ਨਹੀਂ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਮਾਫੀ ਨਹੀਂ ਮੰਗਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਵੀ ਸਾਡੀ ਸਮੁੱਚਾ ਐਸੀ ਭਾਈਚਾਰਾ ਹੋਏਗਾ, ਮੇਰੇ ਖਿਆਲ ਨਾਲ ਹੋਰ ਵੱਡੇ ਪੱਧਰ ਤੇ ਜਿਹੜਾ ਵਾ ਉਹ ਸੰਘਰਸ਼ ਲੜਿਆ ਜਾਏਗਾ, ਤਾਂ ਜੋ ਇਹੋ ਜਿਹੇ ਲੀਡਰਾਂ ਨੂੰ ਸਬਕ ਹੈ ਜਿਹੜਾ ਉਹ ਸਿਖਾਇਆ ਜਾਵੇ। ਜੇਕਰ ਮੈਂ ਅੱਜ ਵੀ ਉਹਨਾਂ ਨੂੰ ਇੱਕ ਗੱਲ ਕਹਿਣਾ, ਜੇਕਰ ਤੇ ਤੁਸੀਂ ਚੰਗੇ ਹੋ, ਚੰਗੇ ਲੀਡਰ ਬਣਨਾ ਚਾਹੁੰਦੇ, ਤੇ ਮੇਰੇ ਖਿਆਲ ਨਾਲ ਕਦੀ ਵੀ ਇਸ ਤਰ੍ਹਾਂ ਦੀ ਮਾੜੀ ਸ਼ਬਦਾਵਲੀ ਆ ਜਿਹੜੀ ਨਹੀਂ ਬਦਲਣੀ ਚ- ਅ, ਬੋਲਣੀ ਚਾਹੀਦੀ ਬਾਬਾ ਸਾਹਿਬ ਦੇ ਬਾਰੇ, ਕਿਉਂਕਿ ਬਾਬਾ ਸਾਹਿਬ ਸਾਡੇ ਉਹ ਗੁਰੂ ਨੇ ਜਿਨ੍ਹਾਂ ਨੂੰ ਅਸੀਂ ਸਵੇਰੇ ਉੱਠਦੇ, ਸ਼ਾਮੀ ਬਹਿੰਦੇ, ਦੁਪਹਿਰੇ ਸੌਂਦੇ, ਉੱਠਦੇ ਬਹਿੰਦੇ ਅਸੀਂ ਯਾਦ ਕਰਦੇ ਹਾਂ। ਸਾਡੇ ਜਦੋਂ ਪਿਓ ਨੂੰ ਕੋਈ ਛੇੜੇਗਾ ਤਾਂ ਮੇਰੇ ਖਿਆਲ ਨਾਲ ਉਹਨਾਂ ਦੇ ਪੁੱਤਰ ਕਦੀ ਵੀ ਬਰਦਾਸ਼ਤ ਨਹੀਂ ਕਰਨਗੇ। ਜੈ ਭੀਮ, ਜੈ ਸੰਵਿਧਾਨ।
ਸੁਨੀਲ ਜੀ, ਅੱਜ ਜਿਹੜਾ ਬਾਬਾ ਸਾਹਿਬ ਦੇ ਇੱਥੇ ਪਹੁੰਚੇ, ਜਿਹੜਾ ਤੁਸੀਂ ਇੱਕ ਪ੍ਰਦਰਸ਼ਨ ਕਰ ਰਹੇ ਹੋ, ਕੀ ਕਰ ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ?
ਜੈ ਵਾਲਮੀਕੀ, ਜੈ ਭੀਮ ਜੀ। ਅੱਜ ਪੂਰੇ ਭਾਰਤ 'ਚ ਜਿਹੜਾ ਅਮਿਤ ਸ਼ਾਹ ਦਾ ਵਿਰੋਧ ਹੋ ਰਿਹਾ ਹੈ, ਗ੍ਰਹਿ ਮੰਤਰੀ ਦਾ, ਜਿਨ੍ਹਾਂ ਨੇ ਬਾਬਾ ਸਾਹਿਬ ਤੇ ਇੱਕ ਘਟੀਆ ਸ਼ਬਦਾਵਲੀ ਯੂਜ਼ ਕਰਦੇ ਹੋਏ ਬਾਬਾ ਸਾਹਿਬ ਦਾ ਅਪਮਾਨ ਕੀਤਾ, ਉਹ ਅਪਮਾਨ ਸਮਾਜ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ। ਔਰ ਅੱਜ ਦੂਸਰੀ ਵਾਰ ਯੁਵਾ ਸ਼ਕਤੀ ਮੋਰਚਾ ਦੇ ਮਾਧਿਅਮ ਤੋਂ ਅਮਿਤ ਸ਼ਾਹ ਦਾ ਔਰ ਬੀਜੇਪੀ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ। ਜਦ ਤੱਕ ਅਮਿਤ ਸ਼ਾਹ ਬਾਬਾ ਸਾਹਿਬ ਦੇ ਚਰਨਾਂ 'ਚ ਜਾ ਕੇ ਉਹਨਾਂ ਕੋਲੋਂ ਮਾਫੀ ਨਹੀਂ ਮੰਗ ਲੈਂਦੇ ਜਾਂ ਆਪਣੇ ਪ- ਪਦ ਤੋਂ ਅਸਤੀਫਾ ਨਹੀਂ ਦੇ ਦਿੰਦੇ, ਤਦ ਤੱਕ ਇਹ ਧਰਨੇ ਪ੍ਰਦਰਸ਼ਨ ਜਿਹੜੇ ਹੈ, ਇਹ ਡੈਮੋਨਸਟ੍ਰੇਸ਼ਨ ਚੱਲਦੇ ਰਹਿਣਗੇ। ਔਰ ਮੈਂ ਸਾਥੀਆਂ ਨੂੰ ਬੇਨਤੀ ਕਰੂੰਗਾ, ਜਿੰਨੇ ਵੀ ਸਾਥੀ ਭਾਰਤ ਦੀ ਧਰਤੀ ਦੇ ਵਿੱਚ ਬਾਬਾ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਦੀ ਖਾਤਰ ਅੱਜ ਜੀਵਨ ਜਿਹੜਾ ਬਤੀਤ ਕਰ ਰਹੇ ਨੇ, ਆਨੰਦ ਦਾ ਜੀਵਨ ਬਤੀਤ ਕਰ ਰਹੇ ਨੇ, ਉਹਨਾਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਵੀ ਇਸ ਡੇ ਇਸ ਮੂਵਮੈਂਟ ਦੇ ਵਿੱਚ ਹਿੱਸਾ ਬਣੋ ਔਰ ਅਮਿਤ ਸ਼ਾਹ ਵਰਗੇ ਬੰਦੇ ਨੂੰ ਸਬਕ ਸਿਖਾਉਣ ਦਾ ਕੰਮ ਕਰੀਏ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।